ਹਾਏ ਹਾਏ। ਹਾਏ।
ਮਾਂ।
ਹਾਂ ਪੁੱਤ।
ਮੈਂ ਤਾਂ ਚਾਹ ਲੈ ਕੇ ਆਇਆ ਸੀ ਤੇਰੇ ਵਾਸਤੇ।
ਹਾਏ ਹਾਏ।
ਲੈ ਚਾਹ ਪੀ ਲੈ, ਖੜੀ ਹੋ। ਦਵਾਈ ਲੈ ਲਈ ਸੀ?
ਹਾਂ ਪੁੱਤ, ਦਵਾਈ ਤਾਂ ਲੈ ਲਈ ਤੀ।
ਕਿੱਥੇ ਲਈ ਆ ਮਾਂ? ਮੈਨੂੰ ਕਿਉਂ ਝੂਠ ਬੋਲੀ ਜਾਨੀ
ਕੀ ਕਰਾਂ ਪੁੱਤ, ਦਵਾਈਆਂ ਤੋਂ ਵੀ ਜੀ ਅੱਕ ਗਿਆ।
ਆ ਫੜ। ਲੈ ਚਾਹ ਪੀ, ਕੋਈ ਨੀ, ਮੈਂ ਵਧੀਆ ਬਣਾ ਕੇ ਲਿਆ। ਮਾਂ, ਦਵਾਈ ਲਵੇਂਗੀ ਫੇਰ ਹੀ ਠੀਕ ਹੋਵੇਂਗੀ, ਐਵੇਂ ਦਿਲ ਕਾਹਤੋਂ ਸੁੱਟਿਆ ਹੈਨਾ? ਉਹਨੂੰ ਤਾਂ ਕੋਈ ਫਿਕਰ ਨਹੀਂ ਹੈਗੀ ਆਪਣੀ। ਅੱਜ ਤੱਕ ਤੇ ਹਾਲ ਪੁੱਛਿਆ ਤੇਰਾ ਫੋਨ ਕਰਕੇ? ਨਾ ਆਈ ਆ ਮੁੜ ਕੇ। ਤੂੰ ਕਿਉਂ ਸੋਚੀ ਜਾਂਦੀ ਉਹਦੇ ਬਾਰੇ? ਆਪਣੇ ਵੱਲੋਂ ਉਹ ਮਰ ਗਈ, ਮਰੀਏ ਸਮਝ ਉਹਨੂੰ।
ਬੇ ਪੁੱਤ, ਕੀ ਕਰਾਂ, ਮਰਿਆਂ ਦੇ ਤਾਂ ਸਬਰ ਆ ਜਾਂਦੇ ਨੇ, ਜਿਉਂਦੇ ਨੇ ਸਬਰ ਕਰਨੇ ਪੁੱਤ ਬਹੁਤ ਔਖੇ ਨੇ। ਤੈਂ ਤਾਂ ਮੈਨੂੰ ਕਹਿਤਾ, ਫਿਰ ਵੀ ਮੇਰੀ ਢਿੱਡੋਂ ਜੰਮੀ ਧੀ ਤੀ।
ਤਾਂ ਮੇਰੀ ਵੀ ਤਾਂ ਭੈਣ ਸੀ ਨਾ। ਜਦੋਂ ਉਹਨੇ ਨਹੀਂ ਸੋਚਿਆ ਆਪਣੇ ਬਾਰੇ ਕੁਛ, ਫਿਰ ਆਪਾਂ ਐਵੇਂ ਦਿਲ ਹੌਲਾ ਕਰੀ ਜਾਈਏ, ਉਹਦਾ ਵੀ ਕੋਈ ਫਾਇਦਾ ਨਹੀਂ ਨਾ।
ਕੀ ਕਰਾਂ ਪੁੱਤ, ਢਿੱਡ ਗੇੜੇ ਖਾਂਦਾ ਹੈ। ਮੈਨੂੰ ਉਹਦੀ ਬਹੁਤ ਯਾਦ ਆਉਂਦੀ ਹੈ। ਜਦੋਂ ਮੈਂ ਰੋਟੀ ਖਾਂਦੀ ਹਾਂ, ਚਾਹ ਪੀਂਦੀ ਹਾਂ ਪੁੱਤ, ਮੇਰੇ ਦਿਲ ਤੇ ਆ ਚੜ੍ਹਦੀ ਹੈ ਵੀ ਪਤਾ ਨਹੀਂ ਚੰਦਰੀ ਭੁੱਖੀ ਹੋਊ, ਪਤਾ ਨਹੀਂ ਤਿਹਾਈ ਹੋਊਗੀ।
ਸਹੀ ਕਿਹਾ ਮਾਂ, ਮਾਂ ਦਾ ਦਿਲ ਤਾਂ ਮੱਚਦਾ ਹੀ ਹੈ ਨਾ। ਔਲਾਦ ਚਾਹੇ ਚੰਗੀ ਹੋਵੇ ਚਾਹੇ ਮਾੜੀ ਹੋਵੇ। ਤੇਰਾ ਦਰਦ ਮੈਂ ਸਮਝ ਸਕਦਾ, ਪਰ ਮਾਂ, ਉਹਨੂੰ ਨਹੀਂ ਕਦੇ ਆਇਆ ਹੈਗਾ ਵੀ ਮੇਰੀ ਮਾਂ ਨੇ ਰੋਟੀ ਖਾਧੀ ਹੋਊ, ਚਾਹ ਪੀਤੀ ਹੋਊ ਜਾਂ ਸੁੱਤੀ ਹੋਊ ਜਾਂ ਨਾ। ਤੇ ਮਾਂ, ਹੁਣ ਤੂੰ ਆਪਦੀ ਸਿਹਤ ਨੂੰ ਨਾ ਖਰਾਬ ਕਰ। ਮੇਰੇ ਕੋਲੇ ਤੂੰ ਹੀ ਰਹਿ ਗਈ ਨਾ ਇਕੱਲੀ। ਤੂੰ ਚੁੱਪ ਕਰ, ਚਾਹ ਪੀ।
ਪੁੱਤ ਤਾਂ ਮਾਂ ਦੇ ਪਿਆਰ ਨੂੰ ਸਭ ਕੁਝ ਭੁਲਾ ਗਈ। ਨਹੀਂ ਭੁੱਲ ਸਕਦੀ ਮੈਂ ਮੇਰੀ ਧੀ ਨੂੰ, ਨਹੀਂ ਭੁੱਲ ਸਕਦੀ।
ਭੁੱਲਣਾ ਪਊ ਮਾਂ।